ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ की ਗਵਰਨਿੰਗ ਬਾਡੀ की एक हंगामी ਮੀਟਿੰਗ बचत भवन रंजीत एवेन्यू में जिला आपके संयोजक तथा पंजाब गऊ सेवा आयोग के चेयरमैन श्री मनीष अग्रवाल तथा AGA के उप प्रधान श्री विजय ढिंगरा की अध्यक्षता में हुई, जिस बॉडी के मेंबर्स साहिबान ने जिला प्रशासन द्वारा बॉडी को इग्नोर कर मुश्किलों बारे जानकारी दी तथा इस तरह से प्रशासन के पदाधिकारियों द्वारा गवर्निंग बॉडी के अधिकारों का हनन तथा नाकामयाब करने का घिनौना खेल खेला जाता रहा और इलेक्टेड बॉडी को पूरी तरह नज़रअंदाज किया गया। जिस तरह से बोगस मेंबरों को भर्ती करके AGA के मेंबरों की गिनती को बढ़ाया गया। मेंबर प्रशासन की नज़रअंदाज दखलंदाजी के खिलाफ जमकर विरोध किया। श्री अग्रवाल ने गवर्निंग बॉडी के बाडी सदस्यों को पूर्ण विश्वास दिलाया कि वह बहुत जल्दी माननीय डिप्टी कमिश्नर साहब से मीटिंग करते उसका हल निकाला जाएगा तथा उसके अलावा इस अवसर पर अग्रवाल जी को AGA का पैटर्न चुना गया। इस मौके पर उप प्रधान सरदार इंद्रजीत सिंह बाजवा, सरदार मोहन सिंह, श्री राजकुमार शर्मा, राजन त्रिखा तथा इकबाल सिंह संजीवपुरी, श्री नरेंद्र बोस, राकेश अरोड़ा, रमेश दुग्गल, ओपी कनौजिया, देवेंद्र शर्मा, शरत सैखड़ी, सुनील काउंटी, हरिकृष्ण भाटिया, विजय शर्मा, ओम प्रकाश शर्मा, राजीव महाजन, विवेक शर्मा, काका जी कोच तथा आमंत्रित मेंबर के तेजपाल सिंह टोनी खन्ना जी के आज उपस्थित।
ਪ੍ਰਧਾਨ ਨੇ ਆਮ ਆਦਮੀ ਪਾਰਟੀ ਮਨੀਸ਼ ਅਗਰਵਾਲ ਜੀ, ਉਹਨਾਂ ਦੇ ਨਾਲ ਅੱਜ ਮੀਟਿੰਗ ਹੋਈ ਆ। ਸਾਰੇ ਮੈਂਬਰ ਆਏ, ਏਜੀ ਕਲੱਬ ਤੋਂ ਸਾਰੇ ਮੈਂਬਰ ਆਏ ਨੇ। ਸਰ, ਕਿਹੜੇ ਕਿਹੜੇ ਮੁੱਦਿਆਂ ਨਾਲ ਡਿਸਕਸ਼ਨ ਹੋਇਆ ਜੀ? ਕੀ ਮੁੱਦੇ ਲੈ ਕੇ ਆਏ ਉਹਨਾਂ ਦੇ ਨਾਲ ਗੱਲ?
ਸਰ, ਮਨੀਸ਼ ਅਗਰਵਾਲ ਜੀ ਨੇ ਬਹੁਤ ਚੰਗਾ ਹੁੰਗਾਰਾ ਦਿੱਤਾ AGA ਦੀ ਗਵਰਨਿੰਗ ਬਾਡੀ ਨੂੰ। AGA ਦੀ ਗਵਰਨਿੰਗ ਬਾਡੀ ਕਾਫੀ ਦੇਰ ਤੋਂ ਇਗਨੋਰ ਹੋ ਰਹੀ ਸੀ। ਜਿਹੜਾ ਸਾਰਾ ਸਿਸਟਮ ਹੈ ਤੇ ਅਸੀਂ ਇਲੈਕਟਿਡ ਬਾਡੀ ਸੀ ਸਾਡੀ ਤੇ ਜਿਹੜੇ ਸਿਲੈਕਟਡ ਬੰਦੇ ਸੀ ਉਹ ਚੱਲ ਰਹੇ ਸੀ। ਉਹ ਇਹਨਾਂ ਨਾਲ ਗੱਲ ਹੋਈ, ਉਹਨਾਂ ਨੇ ਸਾਰੀ ਸਾਡੀ ਗੱਲਬਾਤ ਸੁਣੀ ਅੱਜ। ਉਹਦੇ ਨਾਲ ਸਾਡੇ ਨਾ ਅਸੀਂ, ਕਿਉਂਕਿ ਮਨੀਸ਼ ਅਗਰਵਾਲ ਜੀ ਨੇ ਬਹੁਤ ਵੱਡਾ ਹੌਸਲਾ ਦਿੱਤਾ ਵੀ ਇਹ ਜਿਹੜੀ ਇਲੈਕਟਿਡ ਬਾਡੀ ਹੈ, ਗਵਰਨਿੰਗ ਬਾਡੀ, ਇਹਨੂੰ ਫੰਕਸ਼ਨਲ ਕਰਨ 'ਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ ਜਾਏਗੀ ਤੇ AGA ਜਿਹੜੀ ਹੈ ਉਹ ਆਪਣੀ ਜਿਹੜੀ ਕ੍ਰਿਕਟਿੰਗ ਹੈ, ਕ੍ਰਿਕਟਿੰਗ ਅਫੇਅਰਸ ਨੇ, ਉਹਨੂੰ ਆਪਣੇ ਜ਼ੋਰ ਨਾਲ ਕਰੇਗੀ। ਮਨੀਸ਼ ਜੀ ਬਾਰੇ ਗੱਲ ਇਹ ਆ ਵੀ ਅਸੀਂ AGA ਨੇ, ਗਵਰਨਿੰਗ ਬਾਡੀ ਨੇ ਇਹਨਾਂ ਦਾ ਉਤਸ਼ਾਹ ਦੇਖ ਕੇ, ਇਹਨਾਂ ਦਾ ਹੌਸਲਾ ਦੇਖ ਕੇ, ਇਹਨਾਂ ਦਾ ਆਸ਼ਵਾਸਨ ਦੇਖ ਕੇ ਇਹਨਾਂ ਨੂੰ ਪੈਟਰਨ ਜਿਹੜਾ ਉਹ ਅਪਾਇੰਟ ਕੀਤਾ ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ ਦਾ।
ਮਨੀਸ਼ ਜੀ ਨੂੰ। ਅਤੇ ਮਨੀਸ਼ ਜੀ ਦੇ ਜੋ ਕੋਈ ਸਾਥੀ ਨੇ, ਜੇ ਉਹ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦੇ ਆ ਅਤੇ ਜੇ ਉਹ ਸਾਥ ਦੇਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਨੂੰ ਵੀ ਅਕੋਮੋਡੇਟ ਕਰਾਂਗੇ। ਇਹ ਜਿਹੜੀ ਜਨਰਲ ਬਾਡੀ ਹੈ, ਗਵਰਨਿੰਗ ਬਾਡੀ ਹੈ, ਇਹ ਗਵਰਨਿੰਗ ਬਾਡੀ ਦੀ ਅੱਜ ਮਨੀਸ਼ ਜੀ ਨੇ ਆਪਣੇ ਆਫਿਸ 'ਚ ਮੀਟਿੰਗ ਸੱਦੀ ਹੈ ਤਾਂ ਕਿ ਕਿਉਂਕਿ ਮੈਂਬਰ ਕਾਫੀ ਦੇਰ ਤੋਂ ਮਿਲਣਾ ਚਾਹੁੰਦੇ ਸਨ ਵੱਡੇ ਅਫਸਰਾਂ ਨੂੰ, ਉਹਨਾਂ ਨੇ ਸਮਾਂ ਨਹੀਂ ਦਿੱਤਾ ਅਤੇ ਅਸੀਂ ਹੁਣ ਮਨੀਸ਼ ਉਹਨਾਂ ਕੋਲ ਆਏ। ਉਹਨਾਂ ਨੇ ਸਾਡੇ ਸਾਰਿਆਂ ਦੀ ਗੱਲ ਕਾਫੀ ਦੇਰ ਸਾਰੇ ਇਸ਼ੂ 'ਤੇ ਗੱਲ ਸੁਣੀ ਹੈ, ਕੋਈ ਮਾਮਲਾ ਛੱਡਿਆ ਨਹੀਂ। ਇਲੈਕਸ਼ਨ ਬਾਰੇ ਗੱਲ ਹੋ ਰਹੀ ਸੀ ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਅਸੀਂ ਲਿਸਟਾਂ ਠੀਕ ਕਰ ਲਈਏ ਅਤੇ ਲਿਸਟਾਂ ਠੀਕ ਕਰਵਾ ਦਈਏ ਅਤੇ ਇਲੈਕਸ਼ਨ ਵਾਲੀ ਗੱਲ ਉਹਨਾਂ ਦਾ ਜੋ ਜਿਸ ਤਰ੍ਹਾਂ ਦਾ ਮਨ ਹੋਏਗਾ, ਉਹਦੇ ਮੁਤਾਬਕ ਅੱਗੋਂ ਗੱਲ ਕਰਾਂਗੇ।
ਖਾਸ ਕਿਹੜੇ ਕਿਹੜੇ ਮੁੱਦੇ ਲੈ ਕੇ ਸਰ ਉਹਨਾਂ ਨਾਲ ਗੱਲਬਾਤ ਕੀਤੀ ਗਈ?
ਖਾਸ ਬੇਟਾ ਮੁੱਦਾ ਇਹੀ ਹੋਇਆ ਸੀ ਵੀ ਗਵਰਨਿੰਗ ਬਾਡੀ ਜਿਹੜੀ ਹੈ, ਉਹਨੂੰ ਸਰਕਾਰੀ ਤੌਰ 'ਤੇ ਜਿਹੜੇ ਪੁਰਾਣੇ ਚਲੇ ਆ ਰਹੇ ਆ ਕਾਫੀ ਦੇਰ ਤੋਂ, ਉਹ ਅਫਸਰ ਜਿਹੜੇ ਆ ਗਵਰਨਿੰਗ ਬਾਡੀ ਨੂੰ ਐਕਟ ਕਰਨ ਨਹੀਂ ਦਿੰਦੇ, ਉਹਨੂੰ ਕੰਮ ਨਹੀਂ ਕਰਨ ਦਿੰਦੇ। ਉਹ ਆਪਣੀ ਮਰਜ਼ੀ ਨਾਲ ਸਾਰੇ ਕੰਮ ਕਰਾਉਂਦੇ ਆ ਪ੍ਰਾਈਵੇਟ ਦੇ ਬੰਦਿਆਂ ਨੂੰ, ਜਿਹੜੇ ਜਿਹੜੇ ਬੰਦੇ ਉਹਨਾਂ ਨੂੰ ਚੰਗੇ ਲੱਗਦੇ ਆ। ਉਹ ਉਹਦੇ 'ਚ ਕਈ ਗੱਲਾਂ ਅੱਜ ਖੋਲ੍ਹੀਆਂ ਜਿਹੜੀਆਂ ਮੀਡੀਆ 'ਚ ਖੋਲ੍ਹੀਆਂ ਨਹੀਂ ਜਾ ਸਕਦੀਆਂ।
ਜੀ ਜੀ ਚਲੋ।
ਅਤੇ ਇਸ ਕਰਕੇ ਅਸੀਂ ਸਾਰੀ ਗਵਰਨਿੰਗ ਬਾਡੀ ਮਨੀਸ਼ ਜੀ ਦੇ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਖੁੱਲ੍ਹਾ ਟਾਈਮ ਦੇ ਕੇ AGA ਦੀ ਗਵਰਨਿੰਗ ਬਾਡੀ ਦੀਆਂ ਔਰ AGA ਦੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਅਤੇ ਉਹਨਾਂ ਨੂੰ ਹੱਲ ਕਰਨ ਦਾ ਆਸ਼ਵਾਸਨ ਦਿੱਤਾ।
ਆਪਣਾ ਸ਼ੁਭ ਨਾਮ ਬੋਲਦੇ ਤੇ ਅਹੁਦਾ ਬੋਲਦੇ।
ਮੇਰਾ ਨਾਮ ਸੁਰਿੰਦਰ ਅਰਜਨ ਹੈ ਜੀ, ਮੈਂ ਕੋਆਰਡੀਨੇਟਰ ਅਤੇ ਫਾਰਮਰ ਸੈਕਟਰੀ AGA।
Thank you.